ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵੱਡਾ ਐਮਾਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਝਬਾਲ ਤੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਪਿੰਡ ਹੈਗਾ ਵੱਡਾ ਐਮਾਂ। ਮੰਨਣ ਪਿੰਡ ਬਿਲਕੁਲ ਆਪੋਜ਼ਿਟ ਹੈਗਾ, ਇੱਕ ਪਾਸੇ ਮੰਨਣ ਪਿੰਡ ਆ, ਠੀਕ ਆ ਜੀ। ਤੇ ਘਰੇ ਵਿਜ਼ਿਟ ਤੁਸੀਂ ਜਿਹੜੀ ਕਰਨੀ ਹੈਗੀ ਆ ਦੋਸਤੋ ਪਿੰਡ ਵੱਡੇ ਐਮੇ ਕਰਨੀ ਆ। ਵੀਰ ਘੁੱਲੇ ਦੇ ਕੋਲੇ ਆਏ ਆ। ਘੁੱਲਾ ਵੀਰ ਨਾਰਮਲੀ ਦੋਸਤੋ ਜੇਕਰ ਆਪਾਂ ਗੱਲ ਕਰੀਏ ਤਾਂ ਪਸ਼ੂ ਵਪਾਰ ਦਾ ਕੰਮ ਹੈਗਾ ਵੀਰ ਦਾ। ਪਸ਼ੂ ਨਾਰਮਲੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਥੋੜ੍ਹੇ ਥੋੜ੍ਹੇ ਸਮੇਂ ਬਾਅਦ। ਤੇ ਪਸ਼ੂ ਜਿਹੜੇ ਆ ਵੈਸੇ ਵੀ ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਆਉਂਦੀਆਂ ਰਹਿੰਦੀਆਂ ਨੇ ਅੱਡੇ 'ਤੇ, ਥਾਂ ਟਿਕਾਣੇ 'ਤੇ ਜਿਹੜਾ ਦੋਸਤੋ ਪਸ਼ੂ ਵੇਖਦੇ ਵੀ ਰਹਿੰਦੇ ਆ, ਠੀਕ ਆ। ਅੱਜ ਪਸ਼ੂ ਜਿਹੜੇ ਹੈਗੇ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ, ਦੋ ਤਾਂ ਮੱਝਾਂ ਦਿਖਾ ਦਾਂਗੇ, ਠੀਕ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਹੋਵੇਗੀ ਤੇ ਇੱਕ ਮੱਝ ਤਾਂ ਬਿਲਕੁਲ ਜਿਹੜੀ ਸੱਜਰ ਸੂਈ ਆ, ਤੇ ਇੱਕ ਤਕਰੀਬਨ 3-4 ਮਹੀਨੇ ਕੁ ਦੀ ਜਿਹੜੀ ਆ ਮੱਝ ਸੂਈ ਆ, ਦੁੱਧ ਥੱਲੇ ਵਧੀਆ ਹੈਗਾ। ਪੂਰੀ ਗੱਲਬਾਤ ਕਰਾਂਗੇ। ਬਾਕੀ ਚੁਆਈ ਜਿਹੜੀ ਆ ਖਾਸ ਤੌਰ 'ਤੇ ਤੁਹਾਨੂੰ ਤਿੰਨਾਂ ਪਸ਼ੂਆਂ ਦੀ ਧਾਰ ਮਾਰ ਕੇ, ਕੋਈ 10-10 20-20 ਧਾਰਾਂ ਮਾਰ ਕੇ ਜਾਂ ਤਸੱਲੀ ਦੇ ਨਾਲ ਆਪਾਂ ਵਿੱਚੋਂ ਜ਼ਰੂਰ ਦਿਖਾ ਦਾਂਗੇ ਜਿੰਨਾ ਵੀ ਹੋ ਸਕਿਆ। ਤੇ ਅੱਜ ਦੋਸਤੋ ਆਪਾਂ 9 ਅਪ੍ਰੈਲ ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ 12 ਕੁ ਵਜੇ ਦਾ ਸਮਾਂ ਹੈਗਾ ਦੁਪਹਿਰ ਦਾ। ਗੱਲਬਾਤ ਆਪਾਂ ਵੀਰ ਘੁੱਲੇ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਹੈ। ਪਸ਼ੂ ਜਿਹੜਾ ਵੀ ਤੁਹਾਨੂੰ ਦਿਲ ਲੱਗਾ, ਪਸੰਦ ਹੋਇਆ, ਆਪਣਾ ਹੱਕ ਸਮਝ ਕੇ ਘਰੇ ਚਵਾਈ ਜ਼ਰੂਰ ਕਰ ਲਿਓ, ਇੱਕ ਟਾਈਮ ਦੀ, ਦੋ ਟਾਈਮ ਦੀ। ਆਓ ਕਰਦੇ ਹਾਂ ਗੱਲ ਵੀਰ ਘੁੱਲੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ? ਬਹੁਤ ਵਧੀਆ, ਕਿਰਪਾ।
ਠੀਕ ਆ। ਘੁੱਲੇ ਬਾਈ, ਕਿਵੇਂ ਫਿਰ ਪਸ਼ੂ ਵਪਾਰ ਦਾ ਕੰਮ?
ਵਧੀਆ ਵਧੀਆ ਵੀਰ ਜੀ। ਉਦੋਂ ਆਪਾਂ ਵੀਡੀਓ ਪਾਈ ਸੀ, ਮਾਲ ਆਪਣਾ ਵੀਡੀਓ ਤੋਂ ਪਹਿਲਾਂ ਹੀ ਵੇਚ ਗਿਆ ਸੀ ਲਾਈਵ ਹੋਣ ਤੇ ਹੀ।
ਹਾਂਜੀ, ਅੱਛਾ ਜੀ।
ਹਾਂ, ਉਹ ਤੋਂ ਬਾਅਦ ਵੀ ਪਸ਼ੂ ਵੇਚ ਗਿਆ, ਵੀਡੀਓ ਦਾ ਮੌਕਾ ਨਹੀਂ ਮਿਲਿਆ। ਕੱਲ ਵੀ ਪਾਉਣੀ ਸੀ ਤੇ ਨਹੀਂ ਪਾਈ ਗਈ।
ਪਸ਼ੂ ਇਹਨਾਂ ਵੀ ਇੱਕ ਇੱਕ ਦੋ ਦੋ ਜੁੜਦੇ ਆ ਤੇ ਪਸ਼ੂ ਵਿਕ ਜਾਂਦੇ ਆ, ਪਸ਼ੂ ਵਿਕ ਜਾਂਦੇ ਹਨ।
ਹਾਂਜੀ ਹਾਂਜੀ, ਅੱਜ ਮੈਂ ਹੁਣ ਪਾਉਣੇ ਪਾਉਣੇ ਆ ਪਸ਼ੂ, ਭਾਵੇਂ ਜੋ ਮਰਜ਼ੀ ਹੋਵੇ।
ਠੀਕ ਆ।
ਹਾਂਜੀ ਹਾਂਜੀ
ਤੇ ਅੱਜ ਜਿਨ੍ਹਾਂ ਦੇ ਵਿੱਚ ਆਪਣੇ ਕੋਲ ਇੱਕ ਤਾਂ ਮੱਝ ਇਹ ਵੀ ਤਾਜ਼ੀ ਸੂਈ ਆ,
ਹਾਂਜੀ ਹਾਂਜੀ, ਇਹ ਤਾਜੀ ਮੈਂਹ ਸੂਈ ਆ ਬਿਲਕੁਲ 7-8 ਦਿਨਾਂ ਦੀ। ਇੱਕ ਤਾਂ ਬਿਨਾਂ ਬੱਚੇ ਤੋਂ ਆ, ਇੱਕ ਵਹਿੜ ਸੂਈ ਤਾਜੀ ਬਿਲਕੁਲ।
7-8 ਦਾ, ਉਹ ਵੀ ਤਾਜ਼ੀ ਹੈ।
ਹਾਂਜੀ ਹਾਂਜੀ, ਆ ਬਿਲਕੁਲ ਤਾਜੀ ਮੈਂਹ ਸੂਈ ਆ, ਹੁਣ ਦੁੱਧ 11 ਕਿਲੋ ਹਾਜ਼ਰ ਆ।
ਆਹ ਲਓ ਜੀ, ਲਓ ਵੀ ਦੋਸਤੋ, ਕਰੋ ਵੀਰ ਘੁੱਲੇ ਦੇ ਪਸ਼ੂ ਚੈੱਕ। ਤੇ ਬਹੁਤੇ ਵੀਰ ਪਿਆਰ ਦਿੰਦੇ ਹੋ ਤੁਸੀਂ ਵੀਰ ਨੂੰ, ਘੁੱਲੇ ਨੂੰ। ਤੇ ਪਸ਼ੂ ਆ ਇੱਕ ਤੁਹਾਡੇ ਪਿਆਰ ਸਦਕਾ ਜਿਹੜੇ ਵੀਰ ਪਸ਼ੂ ਆ ਜਾਂ ਵਪਾਰ ਦਾ ਕੰਮ ਕਰਦਾ ਹੈਗਾ, ਠੀਕ ਆ। ਤੇ ਆਹ ਕਰੋ ਚੈੱਕ ਜੀ, ਥਣ ਲੇਵਾ ਬਹੁਤ ਸੋਹਣਾ ਕਮਾਲ ਦਾ ਜਿਹੜਾ ਦੋਸਤੋ, ਜਿਵੇਂ ਪਹਿਲਣਾ ਝੋਟੀਆਂ ਨੂੰ ਦੂਜੇ ਨੂੰ ਝੋਟੀਆਂ ਨੂੰ ਲੱਗਿਆ ਹੁੰਦਾ, ਵੈਸੇ ਇਹ ਤੀਜੇ ਸੂਬੇ ਦੇ ਵਿੱਚ ਆ, ਤੇ ਪਰ ਥਣ ਲੇਵੇ ਦੀ ਬਹੁਤ ਜ਼ਿਆਦਾ ਸਫਾਈ ਆ। ਆਹ ਕਰੋ ਚੈੱਕ ਜੀ, ਠੀਕ ਆ। ਵੈਸੇ ਘੁੱਲੇ ਵੀਰ ਨੇ ਪੱਟ ਕੇ ਤੋਹਫਾ ਹੀ ਲਿਆਂਦਾ ਕਿਤੋਂ।
ਬਾਕੀ ਵੇਖੋ ਜੀ ਥਣ ਲੇਵਾ ਕਿੱਡਾ ਸਾਫ਼ ਹੈ ਮੱਝ ਨੂੰ, ਵੇਖੋ ਥਣ ਕਿੱਡੀ ਵਿੱਥ ਤੇ ਲੱਗਾ ਥਣ, ਬਹੁਤ ਜ਼ਿਆਦਾ ਚੱਡਾ ਸੋਹਣਾ ਮੈਂ ਨੂੰ।
ਆਹ ਵੇਖੋ ਜੀ, ਗੱਲਾਂ ਹੀ ਗਾਂਹ ਦੀਆਂ। ਮੈਂ ਪਹਿਲਾਂ ਵੀਰ ਜ਼ਿਕਰ ਕਰਤਾ ਵੀ ਥਣ ਲੇਵੇ ਦੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਤੇ ਬਾਕੀ ਥੋੜ੍ਹਾ ਜਿਹਾ ਡਰਦੀ ਆ ਕੈਮਰੇ ਦਾ ਕਰਕੇ ਕਹਿ ਲਓ ਦੋਸਤੋ, ਥੋੜ੍ਹਾ ਜਿਹਾ ਉਪਰਾ ਕਰਦਾ ਪਸ਼ੂ ਕਈ ਵਾਰਾਂ, ਹਨਾ, ਘਰੋਂ ਕਈ ਵਾਰ ਬਾਹਰ ਬਹੁਤ ਘੱਟ ਨਿਕਲੇ ਹੁੰਦੇ ਪਸ਼ੂ ਤੇ ਤਾਂ ਕਰਕੇ।
ਆ ਲਓ ਜੀ। ਤੇ ਘੁੱਲੇ ਵੀਰ, ਸੂਈ ਨੂੰ ਕਿੰਨੇ ਦਿਨ ਦੱਸਿਆ ਨੂੰ ਹੋਏ?
ਸੂਈ ਨੂੰ 7-8 ਦਿਨ ਹੋ ਗਿਆ, ਬੱਚਾ ਵੇਖੋ ਨਾਲ।
7-8 ਦਿਨ ਦਾ ਸਮਾਂ ਹੋ ਗਿਆ। ਤੇ ਬੰਨ ਲਓ ਜੀ।
ਆ ਵੇਖੋ।
ਠੀਕ ਹੈ, 7-8 ਦਿਨ ਦਾ ਸਮਾਂ ਹੋ ਗਿਆ। ਬੱਚਾ ਮੈਂ ਪ੍ਰੋਪਰ ਦਿਖਾ ਦਿੰਦਾ। ਤੇ ਜਿਹੜਾ ਥਣ ਥੁਣਾ ਦੋਸਤੋ, ਆਹ ਦੇਖ ਕੇ ਮੇਰੇ ਵੀਰੋ ਤੁਸੀਂ ਆਪ ਹੀ ਜਿਹੜਾ ਅੰਦਾਜ਼ਾ ਲਾ ਲੈਣਾ। ਠੀਕ ਹੈ ਜੀ।
ਲੈ, ਥੋੜਾ ਜਿਹਾ ਨਾ ਕੈਮਰੇ ਤੋਂ।
ਲਓ ਵੀ ਮਿੱਤਰੋ, ਠੀਕ ਆ। ਤੇ ਮੱਝ ਚੰਗੀ ਆ, ਬਿਲਕੁਲ ਪਤਲੀ ਚਮੜੀ ਆ। ਤੇ ਘੁੱਲੇ ਵੀਰ, ਹੁਣ ਅੱਜ 8-7 ਦਿਨਾਂ ਦੀ ਜਿਵੇਂ ਦੱਸਿਆ ਸੂਈ ਆ,
ਹੁਣ ਦੁੱਧ 11 ਕਿਲੋ ਮੌਕੇ ਤੇ ਤਿਆਰ ਹੈ, ਕੋਈ ਚੋਲੇ 2 ਟਾਈਮ, ਕੋਈ ਚੋਲੇ 4 ਟਾਈਮ, ਠੀਕ ਹੈ।
11 ਲੀਟਰ ਹੈਗਾ ਜੀ।
ਹਾਂ, ਬਾਕੀ ਚਵਾਈ ਆਪਾਂ ਕਰਕੇ ਵਿਖਾ ਦੇਣੀ ਹੈ।
ਠੀਕ ਹੈ, 11 ਕਿਲੋ ਆ ਦੋਸਤੋ, ਠੀਕ ਆ, 11 ਕਿਲੋ ਦੁੱਧ ਆ।
ਹਾਂ ਹਾਂ, 11 ਕਿਲੋ ਦੁੱਧ।
ਤੇ ਘੁੱਲੇ ਇਹਦਾ ਵੀਰ ਲੈ ਦੇ ਕਿੰਨਾ ਕੁ ਡਿਮਾਂਡ ਆ?
ਮੁੱਲ ਦੇ ਵਿੱਚ ਜੀ ਵੇਖੀਏ ਬਾਜ਼ਾਰ ਤੇ ਸਾਫ ਸੁਥਰੀ ਵਾਲੀ ਝੋਟੀ ਲੋਕੀ ਲੱਖ ਵੀ ਕਰੀ ਜਾਂਦੇ, 5 ਵੀ ਕਰੀ ਜਾਂਦੇ ਹੱਡੀਆਂ ਦੇ।
ਬਿਲਕੁਲ।
ਆਪਾਂ 90 ਦੀ ਦੇ ਦਾਂਗੇ।
90 ਦੀ?
ਹਾਂ, 90 ਚੋਂ 5 ਹੀ ਛੱਡ ਦਾਂਗੇ ਹੋਰ।
85 ਦੀ ਜੀ?
85 ਚੋਂ 5 ਹੋਰ ਲੈਸ ਕਰ ਦਾਂਗੇ, ਘਰ 80,000 ਦੀ ਮੈਂ ਦੇਵਾਂਗੇ। ਹਾਂ, 80,000 ਚ ਫੇਰ ਕੋਈ ਵੀਰ ਭਰਾ ਘਰ ਆਊਗਾ ਨਾ, ਜ਼ਿਆਦਾ ਤੇ ਕਹਿ ਨਹੀਂ ਸਕਦੇ, 5 ਹੀ ਸ਼ੇਰ ਛੱਡ ਦੇਣਾ ਆਪਾਂ।
ਅੱਛਾ, 80 ਦੀ। ਹਾਂ, 80 ਚੋਂ ਵੀ 75।
ਹਾਂ, 75,000 ਦੀ। ਹਾਂ ਨਾ, ਵੇਖੋ ਝੋਟੀ ਸਾਫ ਸੁਥਰੀ ਕਿੱਡੀ ਝੱਡੇ ਦੀ, ਲੈ ਕੱਦ ਕਾਠ ਵੇਖੋ, ਮੇਣੀ ਝੋਟੀ ਆ।
<laughs> ਲਓ ਵੀ ਮਤਲਬ ਭਰਾਵੋ ਕਰੋ ਚੈੱਕ, ਠੀਕ ਆ। ਤੇ ਢੇਲੀ ਹੈਗੀ ਆ ਮੱਝ, ਬਾਕੀ ਪਤਲੀ ਚਮੜੀ ਆ।
ਵੇਖੋ ਥਣ ਲੇਵਾ, 75,000 ਦੀ ਮੈਂ ਦਵਾਂਗੇ ਆਪਾਂ।
ਸਫਾਈਆਂ ਵੇਖੋ, ਸਫਾਈਆਂ ਵੇਖੋ ਵੀਰੋ ਵੀ ਸਫਾਈਆਂ ਪੂਰੀਆਂ।
ਥਣ ਲੇਵਾ ਵੇਖੋ ਮਾਈ ਦਾ ਕਿੱਡਾ ਵਿਖਾ ਦੇਣੀ ਆ, ਬਿਲਕੁਲ ਤਾਰੀ ਮੈਂ ਸੂਈ ਆ, ਇੰਨੇ ਰੇਟ 'ਚ ਕੋਈ ਮੈਂ ਨਹੀਂ ਦਊਗਾ।
ਠੀਕ ਆ। ਬੱਚਾ ਛੱਡ ਕੇ ਨਾਲ ਹੀ ਆਪਾਂ ਜਿਹੜਾ ਤੁਹਾਨੂੰ ਚਵਾਈਆਂ ਕਰਕੇ ਦਿਖਾ ਦਾਂਗੇ। ਪੋਲੀ ਚਵਾਈ ਹੋਵੇਗੀ, ਠੀਕ ਆ। ਇਹ ਤਾਂ ਲੱਗਣ ਡਿਆ ਵੀ ਜਿਵੇਂ ਚਵਾਈ ਤਾਂ ਪੋਲੀ ਹੋਵੇਗੀ, ਠੀਕ ਆ। ਬਾਕੀ ਆਪਾਂ ਵੇਖ ਲਾਂਗੇ, ਹੁਣ ਤੁਹਾਡੇ ਸਾਹਮਣੇ ਹੋ ਜਾਣਾ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਆਹ ਵੇਖੋ ਜੀ, ਬੱਚਾ ਛੱਡਤਾ ਤੇ 8-7 ਦਿਨਾਂ ਦੇ ਦੌਰਾਨ ਦਾ ਜਿਹੜਾ ਬੱਚਾ ਹੈਗਾ ਬਿਲਕੁਲ ਨਵਾਂ ਲੂਈ ਦੇ ਵਿੱਚ, ਬਿਲਕੁਲ ਕਾਲੀ ਲੂਈ ਦੇ ਵਿੱਚ ਜਿਹੜਾ ਬੱਚਾ ਹੈਗਾ, ਠੀਕ ਹੈ ਜੀ, ਤੁਸੀਂ ਵੇਖ ਸਕਦੇ। ਲਓ ਜੀ, ਠੀਕ ਆ, ਬੰਨ ਲਗੇ ਵੀਰ? ਆ ਬੰਨ ਲਓ ਜੀ, ਠੀਕ ਹੈ।
ਆਹੋ ਬੱਚਾ
ਬਾਕੀ ਥਣ ਥੁਣ ਜਿਹੜਾ ਦੋਸਤੋ ਤੁਸੀਂ ਵੇਖੋ ਵੀ ਉਹ ਨਹੀਂ ਗੱਲ ਹੈਗੀ ਵੀ ਕਹਿ ਤਾਂ ਕੁਝ ਹੋਰ ਤੇ ਨਿਕਲੂ ਕੁਝ ਹੋਰ, ਠੀਕ ਆ।
ਮਾਂ ਕੋਟ ਨਹੀਂ ਵਾਲੀ ਹੁਣ ਕੇ ਇਹਨਾਂ ਨੇ ਕਰਦੇ।
ਆ ਲਓ ਵੀ ਦੋਸਤੋ, ਚਵਾਈ ਕਰ ਦੇਣੀ ਸਟਾਰਟ। ਤੇ ਘੁੱਲੇ ਭਈਆ ਪੂਰੀ ਦਲੀਲ ਨਾਲ ਮਾਰਦੀ ਧਾਰਾਂ।
ਮੈਂ ਨਾ ਵੀਰ ਜੀ ਚੱਕਰ ਹੀ ਕੋਈ ਨਹੀਂ ਤੇ ਆਪਾਂ ਤਸੱਲੀ ਕਰਾਉਣੀ ਹਰ ਇੱਕ ਭੈਣ ਭਰਾ ਨੂੰ।
ਹਾਂ,
ਬਾਕੀ ਆਪਾਂ ਬਾਲਟੀ ਮੂੰਹ ਦੀ ਵਿਖਾਉਣੀ ਆ।
ਆ ਲਓ ਜੀ, ਆਹ ਥਣ ਵੇਖੋ ਦੋਸਤੋ, ਕੱਲੇ ਕੱਲੇ ਨਖੇੜ ਦੇ ਵਿੱਚ ਥਣ।
ਵੇਖੋ ਥਣ ਕਿੱਡਾ ਵਿੱਥ ਤੇ ਲੱਗਾ ਝੋਟੀ ਨੂੰ। ਆਉਂਦੀ ਚਵਾਈ ਸਾਹਿਬ।
ਹਾਂ ਬਿਲਕੁਲ ਜੀ ਬਿਲਕੁਲ। ਅਗਲੇ ਥਣ ਦੀ ਚਵਾਈ ਹੈ ਜਿਹੜੀ ਤੁਸੀਂ ਦੋਸਤੋ ਦੇਖ ਰਹੇ ਹੋ, ਠੀਕ ਹੈ।
ਹੁਣ ਪਿਛਲੇ ਤੋਂ ਖਾ ਗਈ।
ਆ ਦਿਖਾ ਦਿਓ।
ਕੋਈ ਨਹੀਂ, ਮਾੜਾ ਜਿਹਾ ਲਾਗੇ ਵੀ ਹੋ ਕੇ ਖਾਦੀਆਂ ਤਾਂ ਵੀ ਕੋਈ ਗੱਲ ਨਹੀਂ, ਕੁਛ ਨਹੀਂ ਆਂਦੀ। ਬਾਕੀ ਚਵਾਈ ਵੀਰ ਜੀ ਬਹੁਤ ਪੋਲੀ ਆ।
ਅੱਛਾ ਜੀ।
ਮੈਂ ਥੋੜਾ ਡਰਦੀ ਆ, ਜੇ ਡਰਦੀ ਨਾ ਹੁੰਦੀ ਤਾਂ ਆਪਾਂ ਤੁਹਾਡੇ ਤੋਂ ਧਾਰਾਂ ਮਰਾ ਦੇਣੀਆਂ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ।
ਚੱਲ ਲੱਗੇ।
ਲਓ ਵੀ ਦੋਸਤੋ, ਚੁਵਾਈ ਹੋ ਗਈ ਆ ਕੰਪਲੀਟ, ਠੀਕ ਆ।
ਬੱਚੇ ਨੂੰ ਵੀ ਦੁੱਧ ਛੱਡਤਾ ਆਪਣਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਬਾਕੀ ਆਪਣੀ ਤੁਸੀਂ ਵੀ ਜਿਹੜੀ ਆ ਤਸੱਲੀ ਆ ਟਾਈਮ ਤੋਂ ਟਾਈਮ ਬੰਨ੍ਹ ਕੇ ਚਵਾਈ ਕਰ ਸਕਦੇ ਹੋ ਯਾਰ। ਇਸ ਤੋਂ ਬਾਅਦ ਘੁੱਲੇ ਬਾਈ ਇੱਕ ਆਪਣੇ ਕੋਲ ਵਹਿੜ ਵੀਰੇ ਵਿਕਾਊ ਆ, ਇਹ ਵੀ ਤਾਜ਼ੀ ਸੂਈ ਆ।
ਹਾਂਜੀ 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 ਹਾਂਜੀ, ਇਹ ਤਾਜੀ ਸੂਈ ਜੇ, ਇਹਨੂੰ ਵੀਰ ਜੀ ਅੱਜ 6 ਦਿਨ ਹੋ ਗਏ ਨਾੜੂ ਨਾਲ ਆ ਬੱਚੇ ਦਾ, ਤੇ 11-12 ਕਿਲੋ ਬੌਲਾ ਹੋਊਗਾ ਉਹਨਾਂ ਥੱਲੇ।
ਠੀਕ ਆ ਜੀ। 11-12 ਕਿਲੋ।
ਹਾਂ, ਸੀਲ ਸਲਾਗ ਬੜੀ ਜ਼ਿਆਦੀ ਹੋਵੇ, ਜਰਸੀ ਨਸਲ ਚ ਆਉਂਦੀ ਆ। ਵੇਖੋ ਥਣ ਲੇਵਾ ਕਿੱਡਾ ਸੋਹਣਾ ਲੱਗਾ।
ਆਹ ਲਓ ਜੀ, ਆਹ ਲੈ ਵੇਖੋ ਥਣ ਲੇਵਾ। ਬਾਕੀ ਖੋਲ ਕੇ ਆਪਾਂ ਤੁਹਾਨੂੰ ਤੋਰਦੇ ਆ, ਤੋਰ ਕੇ ਦਿਖਾਉਣੇ ਆ ਦੋਸਤੋ ਚੰਗੀ ਤਰ੍ਹਾਂ, ਠੀਕ ਹੈ ਜੀ। ਆ ਜਾਓ ਬਾਹਰ।
ਵੱਛੀ ਦੇ ਮਾੜੇ ਮਾੜੇ ਸਿੰਗ ਆ, ਸਿੰਗ ਨਾ ਹੁੰਦੇ ਤਾਂ ਵੱਛੀ ਬੜੀ ਬਰੀਡ ਵਾਲੀ ਸੀ।
ਹਾਂਜੀ,
ਥਣ ਚੱਡਾ ਵੇਖੋ ਵੱਛੀ ਦਾ।
ਲਓ ਵੀ ਦੋਸਤੋ, ਕਰੋ ਥਣ ਲੇਵਾ ਚੈੱਕ, ਠੀਕ ਆ। ਹਾਈਟ ਮੀਡੀਅਮ ਆ, ਬਾਕੀ ਥਣ ਲੇਵੇ ਦੀ ਸਫਾਈ ਬਹੁਤ ਵਧੀਆ।
ਬਾਕੀ ਜਰਸੀ ਵਾਲੀ ਆ ਵੇਖੋ।
ਆਹ ਵੇਖੋ ਜਿੱਥੇ ਖੜ ਗਈ ਹੋਵੇ ਹੈਂ, ਆਹ ਵੇਖੋ।
ਇਹ ਆ ਵੀ ਥੋੜੀ ਨਵਾਈ ਧਵਾਈ ਨਹੀਂ ਗਈ ਅੱਜ ਛੇਤੀ ਕਰਕੇ।
ਬਿਲਕੁਲ ਜੀ,
ਬਾਕੀ ਵੈੜ ਵੇਖੋ ਕਿੱਡੀ ਸੋਹਣੀ ਆ, ਜਰਸੀ ਚ ਬਰੀਡ ਚ ਆ ਗਈ ਆ। ਬਸ ਸਿੰਗ ਹੀ ਸਿੰਗ ਆ ਵੱਛੀ ਦੇ।
ਬਿਲਕੁਲ।
ਵੱਛੀ ਵੇਖੋ ਕੀ ਚੀਜ਼ ਬਣੀ।
ਆ ਮੂੰਹ ਮੱਥਾ ਦਿਖਾ ਦਈਏ ਜੀ। ਆਹ ਦੇਖੋ,
ਹਾਂ, ਆ ਵੇਖੋ, ਬਾਕੀ ਸੀਲ ਸਲਾਗ ਬਹੁਤ ਜ਼ਿਆਦੀ ਆ।
ਲਓ ਵੀ ਭਰਾਵੋ, ਘੁੱਲੇ ਵੀਰ ਨੇ ਅੱਜ ਦੋ ਨਗ ਜਿਹੜੇ ਆ ਤੁਹਾਡੇ ਲਈ ਬਿਲਕੁਲ ਸੱਜਰ ਲੈ ਕੇ ਆਇਆ। ਵਹਿੜ ਵੀ ਸੱਜਰ ਆ, ਮੱਝ ਵੀ ਸੱਜਰ ਆ ਤੇ ਗੱਲਾਂ ਹੀ ਗਾਂਹ ਦੀਆਂ ਨੇ। ਬਾਕੀ ਜਿਹੜੀਆਂ ਚਵਾਈਆਂ ਆਪਾਂ ਤੁਹਾਨੂੰ ਦਿਖਾ ਦੇਣੀਆਂ, ਠੀਕ ਆ। ਠੀਕ ਆ।
ਬਾਕੀ ਕੱਦ ਚਲੋ ਹਾਈਟ ਮੀਡੀਅਮ ਆ ਤੇ ਵੱਛੀ ਜਰਸੀ ਨਸਲ ਦੀ ਦਾ ਤੁਹਾਨੂੰ ਪਤਾ ਕੱਦ ਏਡਾ ਕੀ ਹੁੰਦਾ।
ਹਾਂ। ਤੇ ਘੁੱਲੇ ਸ਼ਾਹ, ਕਿੰਨਾ ਕੁ ਦੁੱਧ ਸੀ ਵੀਰੇ ਦੇ ਥੱਲੇ?
ਹੁਣ ਦੁੱਧ ਵੀਰ ਜੀ 11-12 ਕਿਲੋ ਤਿਆਰ ਆ। ਵੇਖੋ ਥਣ ਚੱਡਾ ਕਿੰਨਾ ਵੱਛੀ ਦਾ, ਐਵੇਂ ਦੱਸਣ ਨੂੰ ਜਿੰਨਾ ਮਰਜ਼ੀ ਆਖੇ ਜੀ ਉਹ ਫਾਇਦਾ ਨਹੀਂ, ਦੋ ਟਾਈਮ ਆਪਾਂ ਚਵਾ ਦਾਂਗੇ 11 ਕਿਲੋ 12।
ਹਾਂਜੀ,
ਹਾਂ, ਦੁੱਧ ਵੱਛੀ ਦੇ ਦੂ 14 ਕਿਲੋ।
ਠੀਕ ਹੈ ਭਰਾ, ਆ ਜਾਓ ਕਰਾਈਏ ਚੈੱਕ ਪਾਸ। ਠੀਕ ਹੈ। ਬਾਕੀ ਬੱਚਾ ਚਲੋ ਦੋਸਤੋ ਛੱਡ ਦਿੰਦੇ ਆ। ਵੱਛਾ ਕਿ ਵੱਛੀ ਹੈ?
ਹਾਂਜੀ, ਬੱਚਾ ਬੱਚਾ
ਵੱਛਾ ਵੱਛਾ, ਠੀਕ ਆ। ਆਹ ਵੇਖੋ ਜੀ,
ਭਰਾਓ।
ਵੱਛਾ ਛੱਡ ਦਿੱਤਾ ਆਪਾਂ ਵਹਿੜ ਦੇ ਥੱਲੇ ਤੇ ਪੂਰੀਆਂ ਤਸੱਲੀਆਂ ਜਿਹੜੀਆਂ ਤੁਸੀਂ ਸਾਹਮਣੇ ਵੇਖ ਹੀ ਲੈਣਾ ਸਾਰਾ ਕੁਝ, ਚਵਾਈਆਂ ਚਬੂਈਆਂ ਤਸੱਲੀ ਨਾਲ ਦੇਖ ਲਿਓ। ਬਾਅਦ ਵਿੱਚ ਵੀਰ ਘੁੱਲੇ ਦੇ ਸੰਪਰਕ ਨੰਬਰਾਂ ਤੇ ਜਿਹੜਾ ਤੁਸੀਂ ਕਾਲ ਕਰ ਲਿਓ। ਆਹ ਲਓ ਜੀ, ਬੰਨੀਆਂ ਜੀ, ਬੰਨੋ ਬੰਨੋ ਜੀ।
ਹਾਂਜੀ ਹਾਂਜੀ।
ਆਹ ਵੇਖੋ ਜੀ, ਠੀਕ ਹੈ।
ਬਾਕੀ ਵੀਰਾਂ ਨੂੰ ਥਣ ਵਿਖਾ ਦਿਓ, ਮੁੱਠੀ ਵਾਲਾ ਥਣ ਲੱਗਾ, ਬਹੁਤ ਸੋਹਣਾ ਮੋਟਾ ਥਣ ਆ, ਪਤਲਾ ਨਹੀਂ ਹੈਗਾ। ਵੇਖੋ ਚਵਾਈ ਵੀਰ ਜੀ, ਬੰਬੀ ਛੱਡਣ ਵਾਲੀ ਗੱਲ ਆ ਤੇ।
ਆਹ ਦੋ ਦੀ ਮੋਟਰ ਹੀ ਹੈ ਕਿ।
ਵੇਖੋ ਚਵਾਈ ਪੋਲੀ ਦੇ ਹੱਥੋਂ ਹੀ ਜ਼ਿਆਦੀ ਆ, ਸੀਲ ਸਲੱਗ ਬੜੀ। ਬਾਕੀ ਥਣ ਵੀ ਵੇਖੋ ਕਿੱਡਾ ਵਧੀਆ, ਇਹ ਨਾ ਕੋਈ ਆਖੇ ਛੋਟਾ ਆ, ਥਣ ਬਹੁਤ ਸੋਹਣਾ। ਅਗਲੇ ਦੀ ਚਵਾਈ ਕੀਤੀ, ਹੁਣ ਆਪਾਂ ਮਗਰਲਿਆਂ ਦੀ ਕਰਨ ਲੱਗੇ। ਵੇਖੋ ਚਵਾਈ।
ਬਾਕੀ ਉਂਗਲ ਜਿੱਡੀ ਮੋਟੀ ਧਾਰ ਹੈ।
ਮੈਂ ਨਾ ਵੀਰ ਜੀ ਗੱਲਾਂ ਹੀ ਗਾਂ ਦੀਆਂ ਤੇ।
ਆਹ ਵੇਖੋ ਜੀ। ਤੇ ਘੁੱਲੇ ਵੀਰ ਵੈਸੇ 11 12 11 12 ਚੱਲਣ ਡਿਆ ਹੁਣ।
ਮੈਂ ਨਾ ਵੀਰ ਜੀ ਬੌਲੇ ਦੇ ਆ, ਨਾੜੂ ਵੇਖੋ ਬੱਚੇ ਦਾ ਨਾਲ ਆ।
ਬਿਲਕੁਲ ਜੀ, ਠੀਕ ਆ।
ਵੀਰ ਜੀ ਦੋ ਟਾਈਮ ਆ ਜੇ ਕੋਈ ਆ ਜੇ, ਚਾਰ ਟਾਈਮ ਚੋਲੇ, ਠੀਕ ਆ, ਵਿਸ਼ਵਾਸ ਨਾ ਕਰੇ ਸਾਡੇ ਤੇ, ਤਸੱਲੀ ਕਰ ਲਈ, ਪੈਸੇ ਦੇਣੇ ਕੱਲ ਨੂੰ ਲਾਮਾ ਨਾ ਦਓ ਤੇ ਨਾ ਲਓ।
ਬਿਲਕੁਲ ਬਿਲਕੁਲ
ਆੜੀ ਆਪਾਂ ਚਵਾਈ ਕਿਉਂ ਕਰਾਉਣਾ, ਤਦੇ ਕਰਾਉਣ ਡਏ।
ਜੀ ਜੀ,
ਪਿਆਰ ਚਲੋ ਭੈਣ ਭਰਾ ਆਪਾਂ ਨੂੰ ਅੱਗੇ ਬੜੇ ਕਰਦੇ ਆ, ਚਵਾਈ ਆਪਾਂ ਹਰ ਵਾਰੀ ਪਸ਼ੂ ਦੀ ਕਰਾਈ ਦੀ ਆ।
ਹਾਂਜੀ,
ਬਾਕੀ ਰੇਟ ਆਪਣਾ ਵੇਖਣਾ ਹੀ ਆ ਤੁਸੀਂ ਕਿੰਨਾ ਜਾਇਜ਼ ਹੋ ਜਾਣਾ।
ਬਿਲਕੁਲ ਜੀ ਬਿਲਕੁਲ।
ਇਹੋ ਜਿਹੀਆਂ ਵੱਛੀਆਂ ਦਾ ਤਾਂ ਲੋਕੀ ਨਹੀਂ ਤੇ 60-60 ਕਰਦਾ ਜੇ ਵੱਛੀਆਂ ਜਰਸੀਆਂ ਦਾ। ਜਰਸੀ ਬਰੀਡ ਵਾਲੀ ਆ, ਸਿੰਗ ਹੀ ਸਿੰਗ ਆ, ਸਿੰਗਾਂ ਦਾ ਕਰਕੇ ਤਾਂ ਮੁੱਲ ਆ, ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਏ।
ਕੋਈ ਸ਼ੱਕ ਨਹੀਂ, ਬਿਲਕੁਲ ਜੀ। ਬਾਕੀ ਚਵਾਈਆਂ ਜਿਹੜੀਆਂ ਦੋਸਤੋ ਆ ਵੇਖੋ ਵੀ ਬੰਬੇ ਪਾਸ ਆਪਾਂ ਕਹਿੰਦੇ ਨਾ ਬੰਬੇ ਪਾਸ ਚਵਾਈ ਹੈ।
ਜਿਹੜੇ ਵੀਰ ਕਿਸੇ ਘਰੇ ਵੀਰ ਰੱਖਣੀ ਆ, ਘਰੇਲੂ ਵੀਰ ਨੇ ਖਰੀਦਣੀ ਆ, ਉਹਦੇ ਲਈ ਵੀ ਖਾਸ ਤੌਰ ਤੇ ਫਾਇਦਾ, ਠੀਕ ਹੈ।
ਬਾਕੀ ਦੁੱਧ ਵੀ ਵੇਖ ਲਓ, ਚਿੱਟਾ ਆ, 5 ਫੈਟ ਦਾ ਦੁੱਧ ਆ ਜਰਸੀ ਨਾਲ ਦਾ।
ਮੱਝਾਂ ਦਾ ਦੁੱਧ ਆ, ਮੱਝਾਂ ਦਾ ਦੁੱਧ ਹੁੰਦਾ ਇਹਨਾਂ।
ਹਾਂਜੀ ਹਾਂਜੀ ਹਾਂਜੀ, ਦੋਗਲੀ ਆ ਨਾ, ਬਾਕੀ ਇਹਨੂੰ ਗਰਮੀ ਦੀ ਨਹੀਂ ਪਰਵਾਹ ਕੋਈ, ਧੁੱਪੇ ਛਾਵੇਂ ਬੱਝੀ ਰਹੂਗੀ।
ਬਿਲਕੁਲ।
ਇੱਕ ਵਾਰੀ ਉਹ ਖਾਈ ਜਾ।
ਆਹ ਲਓ ਜੀ, ਠੀਕ ਹੈ। ਘੁੱਲਾ ਵੀਰ ਖਿੱਚੀ ਆਉਂਦਾ ਧਾਰ ਉਹਦਾ ਘੰਮ ਘੰਮ ਕਰਕੇ ਘੁੱਲੇ।
ਮੈਂ ਨਾ ਧਾਰ ਖਾਦੀ ਵਿੱਚ ਬੰਬੀ ਆ ਤੇ
ਹੈਂ, ਆਵਾਜ਼ ਆਉਂਦੀ ਘੰਮ ਘੰਮ ਦੀ।
ਕਿਉਂ ਚਵਾਈ ਬੜੀ ਚੰਗੀ ਆ, ਚਵਾਈ ਸੇ ਤੇ ਡੰਗਰ ਥਣ ਬੜਾ ਸੋਹਣਾ ਲਗਾ ਵੈੜ ਨੂੰ।
ਹਾਂ, ਤੇ ਆਜੋ ਵੀਰ ਘੁੱਲੇ। ਇੱਕ ਘੁੱਲੇ ਬਾਈ, ਇਹਦਾ ਵੀਰ ਕਿੰਨਾ ਕੁ ਮੁੱਲ ਲੈਣ ਦੇਣ ਕੀ ਕਰਤਾ ਫਿਰ?
ਮੁੱਲ ਵੇਖ ਲਓ ਵੀਰ ਜੀ, ਜਾਇਜ਼ ਹੀ ਆਪਣਾ
ਅੱਛਾ ਜੀ, ਦੱਸ ਦਿਓ ਭੈਣ ਭਰਾਵਾਂ ਨੂੰ ਜੀ।
ਮੁੱਲ ਕਰਨ ਨੂੰ ਤਾਂ ਭਾਵੇਂ ਜੀ ਤਾਂ ਆਪਾਂ 55 60 ਕਰੀ ਜੀ, ਲੋਕਾਂ ਦੀਆਂ ਵੀਡੀਓ ਚ ਵੇਖੀ ਦੀਆਂ ਹੀ ਆ।
ਹਾਂਜੀ,
ਜਰਸੀ ਬਰੀਡ ਦੀ ਵੱਛੀ, ਦੁੱਧ ਚੰਗਾ ਵੱਛੀ ਥੱਲੇ, ਦੁੱਧ ਵੱਛੀ ਦੇ ਦੂਗੀ 14 15 ਕਿਲੋ ਵੀ, ਪਰ ਅੱਜ ਮੌਕੇ ਤੇ 11 12 ਕਿਲੋ ਆਪਾਂ ਚਵਾ ਕੇ ਦੇਣਾ ਵੀਰ ਭਰਾ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ
ਕੋਈ ਵੀ ਆਵੇ ਦੋ ਟਾਈਮ, ਕੋਈ ਆਵੇ ਚਾਰ ਟਾਈਮ ਚੋਲੇ।
ਹੂੰ
ਮੁੱਲ ਆਪਾਂ 45 ਕਰਦੇ ਹਾਂ ਦਾ, ਪੰਜ ਹੀ ਛੱਡ ਦੇਣਾ।
ਹੂੰ ਪੰਜ ਹੀ ਛੱਡ ਦੇਣਾ ਜੀ।
ਹਾਂ, 40 ਦੀ, 40 ਚੋਂ ਫੇਰ ਤਿੰਨ ਛੱਡ ਦੇਣਾ, 37,000 ਦੀ, 2000 ਫਿਰ ਘਰ ਇਹਦਾ ਮਾਨਤਾਨ ਹੋਊਗਾ, 35,000 ਦੀ ਵੈੜ ਦੇਵਾਂਗੇ।
37 ਦੀ, 35 ਦੀ। ਲਓ ਵੀ।
ਹਾਂ, ਵੇਖੋ 35,000 ਦੀ ਜਰਸੀ ਬਰੀਡ ਵਾਲੀ ਵਧੀਆ, ਨਹੀਂ ਤੇ ਲੋਕੀ ਉਹਦੀਆਂ 55 60 ਕਰਨ ਡਿਆ ਮੁੱਲ।
ਹਾਂ,
ਚਲੋ ਸਾਰੇ ਕਰਦੇ ਆ।
ਲਓ।
ਥਣ ਲੇਵਾ ਵੇਖਿਆ ਕਿੱਡਾ ਸੋਹਣਾ, ਚਵਾਈ ਕਰਾਤੀ ਆਪਾਂ।
ਹੂੰ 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 ਬਿਲਕੁਲ।
ਆਹ ਨਾੜੂ ਨਾਲ ਆ ਬੱਚੇ ਦਾ, ਤਾਜ਼ੀ ਆ ਬਿਲਕੁਲ।
ਹਾਂ, ਲਓ ਵੀ ਦੋਸਤੋ, ਕੋਈ ਸ਼ੱਕ ਨਾ ਰਹਿ ਜੇ ਕਿਸੇ ਮਨ 'ਚ, ਬੱਚਾ ਵੀ ਵੱਛਾ ਹੈ, ਨਾੜੂ ਨਾਲ ਆ, ਬੱਚਾ ਚੁੰਘਦਾ ਪਿਆ।
ਕੋਈ ਇਹ ਨਾ ਆਖੇ ਵੀ ਵੀਰ ਭਰਾ ਇਦਾਂ ਆ। ਹੁਣ ਦੁੱਧ ਮੌਕੇ ਤੇ 11 12 ਕਿਲੋ ਬੌਲਾ ਆ, ਦੁੱਧ ਵੱਛੀ ਦੇ ਦੇ 15 ਦੇ ਦੇ 14, ਇਹ ਕਿਸੇ ਦੀ ਪਾਏ ਦਾ।
ਠੀਕ ਆ, ਠੀਕ ਆ ਜੀ। 45 ਦੇ ਵਿੱਚੋਂ ਸਿੱਧਾ ਹੀ ਵੀਰ ਨੇ ਡਾਤਾ, ਠੀਕ ਆ ਜੀ, 10,000 ਹੀ ਡਾਤਾ ਸਮਝ ਲਓ ਵੀ, ਠੀਕ ਆ। 35,000 ਦੀ ਦੇ ਦੂਗਾ, ਛੋੜ ਛੱਪਾ ਜਿੰਨਾ ਵੀ ਆ ਆਪਦੇ ਮੂੰਹੋਂ ਜ਼ਬਾਨੀ ਕਰ ਦਿੱਤਾ ਵੀ। ਇਹ ਬਾਅਦ ਵੀਰ ਕੋਲ ਇੱਕ ਲਾਸਟ ਤੇ ਆਪਣੇ ਕੋਲ ਜਿਹੜੀ ਆ ਵਿੱਚ ਮੱਝ ਆ, ਕੀ ਡਿਟੇਲ ਇਹਦੀ?
ਹਾਂਜੀ ਹਾਂਜੀ, ਡਿਟੇਲ ਇਹਦੀ ਵੀਰ ਜੀ, ਬੱਚਾ ਨਹੀਂ ਹੈਗਾ, ਸੂਈ ਨੂੰ ਇਹਨੂੰ ਗਿਣ ਲੈ ਕੋਈ 2 ਮਹੀਨੇ, ਇਹਨੂੰ ਗਿਣ ਲੈ 3, ਇਹਨੂੰ ਗਿਣ ਲੈ 4, ਠੀਕ ਆ।
ਹਾਂਜੀ,
ਆਪਣਾ ਪ੍ਰੂਫ ਹੈ ਨਹੀਂ ਆ, ਆਪਾਂ ਝੂਠ ਤੋਂ ਮਾਰਨਾ ਕਿਸੇ ਨੂੰ।
ਅੱਛਾ, ਬੱਚਾ ਨਹੀਂ ਹੈਗਾ
ਦੁੱਧ ਹੁਣ ਮੌਕੇ ਤੇ ਕੋਈ 7 ਕਿਲੋ ਆ।
ਇਹਦੇ ਕੋਲ, ਹੈਗਾ 7 ਕਿਲੋ।
ਹਾਂ, 7 ਕਿਲੋ ਦੁੱਧ ਆ।
ਹਾਂ,
ਕੋਈ ਚੋਲੇ ਦੋ ਟਾਈਮ, ਕੋਈ ਚੋਲੇ ਤਿੰਨ ਟਾਈਮ, ਆਪਾਂ ਚਵਾਈ ਤੇ ਕਰਾਈ ਦੇਣੀ। ਬਾਕੀ ਤੇ ਜੇ ਚੌਥਾ ਸੂਆ ਵੀ ਹੋ ਸਕਦਾ, ਆਪਾਂ ਐਵੇਂ ਆਖੀਏ ਵੀ ਨਹੀਂ।
ਤੀਜੇ ਸੂਏ ਦੀ ਆ, ਚੌਥਾ ਮੰਨ ਲਿਓ ਵੀਰੇ, ਭਾਵੇਂ ਤੀਜਾ ਮੰਨ ਲਿਓ ਘੁੱਲਾ ਵੀਰਾਂ ਦਾ।
ਹਾਂ, ਭਾਵੇਂ ਕੋਈ ਮੰਨ ਲੈ ਪੰਜਵਾਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਤੇ ਦੁੱਧ 7 ਮੰਨ ਕੇ, ਭਾਵੇਂ 6 ਮੰਨ ਕੇ, 7 ਮੰਨ ਕੇ, ਹਨਾ,
7 ਕਿਲੋ ਦੀ ਚਵਾਈ ਕਰਾ ਕੇ ਦੇ ਦੇਣੀ ਆਪਾਂ।
7 ਕਿਲੋ ਦੀ।
ਹਾਂ, ਕਿਉਂ ਅਜੇ ਘਰ ਆਈ ਨਾ ਤਾਂ
ਤੇ ਬਾਡੀ weight ਪੂਰਾ ਹੈਵੀ ਆ, ਭਾਰੇ ਸਰੀਰ ਵਜਨ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਚੌਥਾ ਸੂਆ ਮੰਨ ਲਓ, ਮੰਨ ਲਓ ਤੀਜਾ, ਠੀਕ ਆ ਜੀ। ਆਹ ਥਣ ਲੇਵਾ ਜੇ, ਤੇ ਬਿਲਕੁਲ ਪਤਲੀ ਜੀ ਚਮੜੀ ਆ, ਤੇ ਢਿੱਡ ਵੇਖੋਗੇ ਦੋਸਤੋ, ਬਾਡੀ ਬਣਤਰ ਵੇਖੋਗੇ, ਭਾਰੇ ਵਜਨ ਵੱਟੇ ਵਾਲੀ ਆ।
ਚਮੜੀ ਤੇ ਬਹੁਤੀ ਪਤਲੀ ਆ ਤੇ ਆਹ ਸੀਲ ਬੜੀ ਜ਼ਿਆਦੀ ਹੈ ਮੈਂ।
ਹਾਂ, ਆਹ ਲੈ।
ਇਹਨਾਂ ਵੀ ਚਲੋ ਕੱਦ ਬਹੁਤਾ ਵੱਡਾ ਨਹੀਂ ਤੇ ਬਹੁਤਾ ਛੋਟਾ ਨਹੀਂ, ਬਾਕੀ ਮੂੰਹ ਦੀ ਬੜੀ ਮਿੱਠੀ ਮੈਂਹ। ਕੋਈ ਇਹ ਨਾ ਆਖੇ ਵੀ ਦੰਦ ਹਿਲਦੇ ਆ, ਆਪਾਂ ਵੀ ਤਸੱਲੀ ਕਰਾ ਦਾਂਗੇ।
ਮੀਡੀਅਮ ਆ, ਹਾਈਟ ਮੀਡੀਅਮ, ਠੀਕ ਆ। ਅੱਛਾ ਜੀ, ਦੰਦ ਦੁੰਦ ਪੂਰੇ ਕਸਾਈ ਤੇ ਨਹੀਂ ਹੋਈ ਸ਼ੁਰੂ?
ਆਹ ਵੇਖੋ, ਮੈਂ ਨਾ ਵੇਖੋ ਵੀਰ ਜੀ, ਕੋਈ ਗੱਲ ਨਹੀਂ, ਦੰਦਾਂ ਨੂੰ ਓਕੇ ਮਜ਼ਾ, ਕੋਈ ਘਸਿਆ ਨਹੀਂ, ਕੋਈ ਡਿੱਗਾ ਨਹੀਂ, ਕੋਈ ਹਿਲਦਾ ਨਹੀਂ, ਕੋਈ ਮੈਂ ਆਖੇ ਨਾ ਵੀ ਵੀਰ ਪੁਰਾਣੀ ਆ।
ਕਸਾਈ ਖਸੂਈ ਨਹੀਂ ਹੋਈ ਸ਼ੁਰੂ? ਆ ਪੂਰੇ ਦੰਦ ਆ ਜੀ। ਆਹ ਦੰਦ ਵੇਖੋ, ਦੰਦ ਵੇਖੋ ਦੋਸਤੋ, ਪੂਰੇ ਜਿਹੜੇ ਆ ਦੰਦ ਹੈਗੇ।
ਆਪਣੀ ਇਹ ਹੁੰਦੀ ਆ ਵੀ ਹਰ ਵਾਰੀ ਵੀਡੀਓ 'ਚ ਆਪਾਂ ਇੱਕ ਮੈਂਹ ਹੌਲੇ ਭਾਅ ਦੀ ਲਿਆਉਣੀ ਲਿਆਉਣੀ ਹੁੰਦੀ ਆ। ਉਹ ਬੜੇ ਭੈਣ ਭਰਾ ਫੋਨ ਕਰਦੇ ਮਾਨ ਦਿੰਦੇ ਆ।
ਲਓ ਵੀ, ਵੈਰੀ ਗੁੱਡ ਬਈ। 7 ਕਿਲੋ ਜਿਹੜਾ ਦੋਸਤੋ ਤੁਸੀਂ ਚਵਾਈ ਕਰੋਗੇ ਇਹਦੇ ਥੱਲਿਓਂ, ਠੀਕ ਆ, 7 ਕਿਲੋ ਦੀ।
ਬਾਕੀ ਪਹਾੜੇ ਦੇ ਮਿਲਦੀ ਆ, ਪਹਾੜਾ ਪਾ ਲਾਂਗੇ ਤੇ ਠੀਕ ਹੈ, ਜੇ ਨਾ ਪਾਵਾਂਗੇ ਭਾਵੇਂ ਇੱਥੇ ਚੋਈ ਛੱਡੋ, ਕੋਈ ਗੱਲ ਨਹੀਂ, ਚੱਕਰ ਨਹੀਂ।
ਹੂੰ ਹੂੰ ਲਓ ਵੀ ਭਰਾਵੋ, ਆਪਾਂ ਚਵਾਈ ਜਿਹੜੀ ਹੈ ਦੋਸਤੋ ਤਸੱਲੀ ਨਾਲ ਤੁਹਾਨੂੰ ਕਰਕੇ ਦਿਖਾ ਦਿੰਦੇ ਆ ਇਸੇ ਵੀਡੀਓ ਦੇ ਵਿੱਚ। ਲਓ ਵੀ ਘੁੱਲੇ ਬਾਈ, ਕਰ ਲਾ ਸਟਾਰਟ।
ਇੰਨੇ ਦਾ ਫਰਕ।
ਉਹ ਲੈ ਵੀ ਘੁੱਲੇ, ਇਸ ਤਰ੍ਹਾਂ ਬਾਈ, ਇਸ ਤਰ੍ਹਾਂ ਹੀ ਪਸਮਾ ਹੋ ਜਾਂਦਾ ਬਸ ਇਸ ਤਰ੍ਹਾਂ ਹੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆ ਪਹਾੜੇ ਦੇ ਪਸੰਦ ਜੀ।
ਆ ਲਓ ਜੀ।
ਪੋਲੀ ਬਹੁਤ ਜ਼ਿਆਦੀ।
ਹੂੰ।
ਮੌਕੇ ਤੇ ਦੁੱਧ ਦੇਣਾ ਆ, ਜੇ ਵੱਧ ਵੀ ਸਕਦੀ ਹੈ, ਜੇ ਆਈ ਆ ਆਪਣੇ ਤੋਂ ਨਵੇਂ ਥਾਂ। ਚਲੋ ਸੇਵਾ ਦਾ ਪਾਇਦਾ। ਮੈਂ ਲੈ ਜਾਓ, ਆਫਰ ਹੀ ਆ ਥੋੜੇ ਮੁੱਲ ਦੀ। ਅੱਗੇ ਵੀਰ ਭਰਾ ਬੜੇ ਨਾਰਾਜ਼ ਹੋਏ ਆ, ਕਈਆਂ ਭਰਾਵਾਂ ਦੇ ਫੋਨ ਵੀ ਨਹੀਂ ਚੁੱਕੇ, ਕਹਿੰਦਾ ਤਾਂ ਆਪਾਂ ਗਲਤੀ ਮਾਫ ਕਰਦੇ ਆ।
ਅੱਛਾ ਜੀ,
ਜਦੋਂ 37,000 ਦੀ ਮੈਂਹ ਪਾਈ ਨਾ ਵੀਡੀਓ 'ਚ, ਉਹ ਉਦੋਂ ਹੀ ਵੇਖੀ ਸੀ ਪਾਉਂਦਾ ਸਾਰੀ।
ਅੱਛਾ ਅੱਛਾ, ਠੀਕ ਹੈ।
ਹਾਂ, ਕਈ ਭਰਾ ਦੇ ਏਡੀ ਛੇਤੀ ਮਾਂ ਆਏ, ਉਦੋਂ ਹੀ ਮੌਕਾ ਯਾਰ, ਭਾਅ ਚੰਗੇ ਆ, ਦੁੱਧ ਚੰਗੇ ਸੀ ਮਈਆਂ ਥੱਲੇ। ਇਹ ਵੀ ਆਪਣਾ ਨਾਰਮਲ ਜਿਹਾ ਭਾਅ ਆ ਮੈਂ ਦਾ, ਚਲੋ ਬੱਚਾ ਨਹੀਂ ਹੈਗਾ, ਦੁੱਧ ਚੰਗਾ, ਮੈਂ ਥੱਲੇ ਚਵਾਈ ਬਹੁਤ ਚੰਗੀ।
ਵੀਰ ਘੁੱਲੇ ਨੇ ਕਰਤੀ ਹੈ ਪੂਰੀ।
ਲਓ ਵੀਰ ਜੀ,
ਠੀਕ ਆ। ਤੇ ਘੁੱਲੇ ਵੀਰ, ਕਿੰਨੀ ਕੁ ਡਿਮਾਂਡ ਫਿਰ ਇਸ ਮੱਝ ਦੀ?
ਡਿਮਾਂਡ ਵਿੱਚ ਜੀ ਬਾਜ਼ਾਰ ਵਾਲੇ ਵੇਖੀਏ ਦੁੱਧ ਤੇ ਹੁਣ 7 ਕਿਲੋ ਆ। ਚਲੋ ਜੇ ਕੋਈ ਸਾਂਭੂ ਤੇ ਦੁੱਧ 8 ਕਿਲੋ ਦਿੱਤੀ ਜਾਊਗੀ ਮੱਝ।
ਹਾਂਜੀ। ਹੂੰ।
ਜੀ ਕਰਦਾ 50 52,000 ਮੰਗੀ ਜੀ, 45 ਦੀ ਦੇ ਦਾਂਗੇ।
ਹੂੰ। 45 ਦੀ।
45 ਜੋ ਦੋ ਹੀ ਛੱਡ ਦਾਂਗੇ, ਹੋਰ ਤਿੰਨ ਹੀ ਛੱਡ ਦਾਂਗੇ।
43 ਦੀ।
42,000 ਦੇ ਉਹ ਜਸਨ ਉਹ ਵੇਖੋ 8 ਕਿਲੋ ਦੁੱਧ ਵਾਲੀ ਮੈਂ 7 ਵਾਲੀ ਪਹਾੜੇ ਦੇ ਮਿਲਦੀ ਜੇ, ਬਿਲਕੁਲ ਕੋਈ ਗੱਲਬਾਤ ਨਹੀਂ ਆ।
ਅੱਛਾ ਜੀ।
ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਠੀਕ ਹੈ ਨਾ? ਕੋਈ ਲਾਮਾ ਨਹੀਂ ਇਹ 'ਚ ਆਪਾਂ ਨੂੰ, ਨਾ ਲੈਣਾ ਨਾ ਦੇਣਾ।
ਠੀਕ ਹੈ ਜੀ।
ਕੋਈ ਚੋਲੇ ਚਾਰ ਟਾਈਮ, ਕੋਈ ਚੋਲੇ ਪੰਜ ਟਾਈਮ। ਵੀਰ ਮੇਰਾ ਤਸੱਲੀ ਕਰੇ, ਡੰਗਰ ਜਿੱਥੋਂ ਮਰਜ਼ੀ ਲੈ ਲੇ, ਦੋ ਟਾਈਮ ਚੋਵੇ।
ਬਿਲਕੁਲ।
ਹਾਂ, ਅੱਗੇ ਆਪਾਂ ਮਹੀਆਂ ਵੇਚੀਆਂ, ਆਪਣੇ ਦਾ ਵੀਰ ਆਇਆ ਦੋ ਟਾਈਮ ਚੋ ਕੇ ਲਗਾਇਆ।
ਬਿਲਕੁਲ। ਘੁੱਲੇ ਵੀਰ, ਨੰਬਰ ਦੇ ਦੇ ਆਪਣੇ।
ਹਾਂ, ਨੰਬਰ ਆਪਣਾ ਹੈਗਾ ਵੀਰ ਜੀ 88721 82014।
ਓਕੇ ਭਰਾ।
ਹਾਂ।
ਸੋ ਦੋਸਤੋ, ਇਹ ਸੀ ਵੀਰ ਘੁੱਲਾ। ਠੀਕ ਹੈ ਜੀ। ਮੱਝਾਂ ਤਿੰਨ ਆ, ਦੋ ਮੱਝਾਂ ਤੇ ਇੱਕ ਵਹਿੜ ਦਿਖਾਤੀ ਆ। ਪਸ਼ੂ ਬਿਲਕੁਲ ਜਿਹੜਾ ਧਾਰ ਮਾਰ ਕੇ ਥਣਾਂ ਦੀ ਚੁਆਈ ਆ, ਬਿਲਕੁਲ ਬਾਲਟੀ 'ਚ ਦੁੱਧ ਪਾ ਕੇ ਆਪਾਂ ਤੁਹਾਨੂੰ ਦਿਖਾਤਾ। ਆਪਦਾ ਹੱਕ ਸਮਝ ਕੇ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਪਸ਼ੂ ਖਰੀਦਣੇ, ਆਪਣੀ ਚੁਆਈ ਆਪ ਵੀ ਜ਼ਰੂਰ ਆਪਣੇ ਹੱਥੀਂ ਕਰ ਲਿਓ। ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।